ਰੋਡ ਦੇ ਉੱਪਰ ਇੱਕ ਸਕਾਰਪੀਓ ਗੱਡੀ ਤੇ ਟਰੱਕ ਦੀ ਭਿਆਨਕ ਟੱਕਰ ਹੋ ਗਈ ਤੇ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਦੂਸਰਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਹੈ, ਜਿਸ ਦੀ police ਵੱਲੋਂ ਭਾਲ ਜਾਰੀ ਹੈ। ਮਾਮਲਾ ਮੰਡੀ ਗੋਬਿੰਦਗੜ੍ਹ ਨੈਸ਼ਨਲ ਹਾਈਵੇ ਦਾ ਹੈ, ਜਿੱਥੇ ਕਿ ਇਹ ਦਰਦਨਾਕ ਹਾਦਸਾ ਵਾਪਰਿਆ ਹੈ ਤੇ ਇਸ ਤੋਂ ਬਾਅਦ police ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਦੋਸ਼ੀ ਦੀ ਗ੍ਰਿਫਤਾਰੀ ਦੇ ਲਈ police ਵੱਲੋਂ ਭਾਲ ਜਾਰੀ ਹੈ।
ਸਾਡੇ ਕੋਲ ਮੈਂ ਅਜੇ ਥਾਣੇ ਹਾਜ਼ਰ ਸੀ ਤਾਂ ਮੇਰੇ ਪਾਸ ਗੁਰਵਿੰਦਰ ਸਿੰਘ ਸਨ of Kulwant Singh ਵਾਸੀ ਲਲੜੀ ਰੋਡ ਖੰਨੇ ਨੇ ਆ ਕੇ ਵੀ ਆਪਣਾ ਬਿਆਨ ਤਹਿਰੀਰ ਕਰਾਇਆ ਕਿ ਮੈਂ ਤੇ ਆਪਣੇ ਮਾਲਕ ਦੇ ਜਿਹੜੇ ਹੈਗਾ ਜੀ ਅ, ਜਿਹਦੀ ਗੱਡੀ ਚਲਾਉਂਦਾ ਸੀ ਵੀ ਉਹਦੇ ਇੱਕ ਦੋਸਤ ਨੂੰ ਆਪਣੇ ਅ, ਛੱਡਣ ਵਾਸਤੇ ਦਿੱਲੀ ਏਅਰਪੋਰਟ 'ਤੇ ਗਏ ਸੀ ਕੱਲ੍ਹ, ਅਤੇ ਅੱਜ ਜਦੋਂ ਸਵੇਰੇ ਵਾਪਸ ਆ ਰਹੇ ਸੀ ਸੱਤ ਵਜੇ ਅ, ਮਹਿੰਦਰ ਢਾਬਾ ਹੈਗਾ ਜੀ ਬਾਹਰ ਪਿੰਡ Ambemajra, ਅਤੇ ਉਹ ਕਹਿੰਦੇ ਵੀ ਇੱਕ ਫਾਰਚੂਨਰ ਗੱਡੀ 'ਚ ਅਸੀਂ ਜਾ ਰਹੇ ਸੀ ਅਤੇ ਗੱਡੀ ਦਾ ਨੰਬਰ ਸੀ ਪੀ ਬੀ ਤੇਈ ਏ ਬੀ ਉੱਨੀ ਇਕਾਨਵੇਂ। ਤਾਂ ਉਹਦੇ ਅੱਗੇ ਇੱਕ ਟਰੱਕ ਜਾ ਰਿਹਾ ਸੀ ਜੀ, ਅਤੇ ਟਰੱਕ ਜਾ ਰਿਹਾ ਸੀ ਅਤੇ ਟਰੱਕ ਦਾ ਨੰਬਰ ਸੀ ਪੀ ਬੀ ਪੈਂਹਠ ਏ ਕੇ ਬੱਤੀ ਪਚਾਸੀ। ਅਤੇ ਉਹ ਜਿਹੜਾ ਟਰੱਕ ਡਰਾਈਵਰ ਸੀ ਉਹਨੇ ਆਪਣੀ ਟਰੱਕ ਦੀਆਂ ਬ੍ਰੇਕਾਂ ਮਾਰੀਆਂ ਅਤੇ ਉਹਨਾਂ ਦੀ ਗੱਡੀ ਜਿਹੜੀ ਹੈਗੀ ਆ ਫਾਰਚੂਨਰ ਗੱਡੀ ਸੀ, ਉਹਦੇ ਵਿੱਚ ਪਿੱਛੇ ਗੱਡੀ ਦੇ ਟਰੱਕ ਦੇ ਵਿੱਚ ਲੱਗੀ ਅਤੇ ਜਿਹੜਾ ਡਰਾਈਵਰ ਮਾਮੂਲੀ ਜ਼ਖਮੀ ਹੋ ਗਿਆ, ਗੱਡੀ ਦਾ ਨੁਕਸਾਨ ਵੀ ਹੋ ਗਿਆ। ਇਹਦੇ ਪਿੱਛੇ ਅਭਿਸ਼ੇਕ ਵਿੱਚ ਬੈਠਾ ਸੀ ਤਾਂ ਉਹਦਾ ਸਿਰ ਵੱਜਿਆ ਅਤੇ ਸਿਰ ਵੱਜਣ ਦੇ ਨਾਲ ਉਹਦੀ ਉਹਨੂੰ ਇਲਾਜ ਲਈ ਰਿਮਟਿਕ ਹਸਪੀਟਲ ਗੋਬਿੰਦਗੜ੍ਹ ਲੈ ਗਏ ਅਤੇ ਉੱਥੋਂ ਉਹਨਾਂ ਨੇ ਮ੍ਰਿਤਕ ਕਰਾ ਦਿੱਤਾ। ਅਸੀਂ ਗੁਰਵਿ ਗੁਰਵਿੰਦਰ ਸਿੰਘ ਦੇ ਬਿਆਨ 'ਤੇ ਐਫ ਆਈ ਆਰ ਨੰਬਰ ਦੋ ਸੌ ਉਣਹੱਤਰ ਮਿਤੀ ਪੱਚੀ ਚਾ ਪੱਚੀ ਦਸ ਪੱਚੀ ਅੰਡਰ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਛੇ ਇੱਕ, ਤਿੰਨ ਸੌ ਚੌਵੀ ਚਾਰ ਬੀ ਐਨ ਐਸ ਐਕਟ ਥਾਣਾ ਗੋਬਿੰਦਗੜ੍ਹ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹੈਂਡਓਵਰ ਕਰਤੀ ਆ ਅਤੇ ਬਾਕੀ ਤਫਤੀਸ਼ ਜਾਰੀ ਹੈ। ਅਤੇ ਜਿਹੜਾ ਗੱਡੀ ਚਾਲਕ ਆ, ਗੱਡੀ ਮੌਕੇ ਭਜਾ ਕੇ ਲੈ ਗਿਆ ਸੀ ਅਤੇ ਉਹਨੂੰ ਵੈਰੀਫਾਈ ਕਰਕੇ ਉਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
Jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।